ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਾਣੇ ਬਾਈ ਕੋਲ ਪਹੁੰਚ ਚੁੱਕੇ, ਪਿੰਡ ਤੇਜਾ ਵੀਲਾ, ਜ਼ਿਲ੍ਹਾ ਗੁਰਦਾਸਪੁਰ ਦਾ, ਨਜ਼ਦੀਕ ਫਤਿਹਗੜ੍ਹ ਚੂੜੀਆਂ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ ਜੀ?
ਵਧੀਆ, ਕਿਰਪਾ ਮਹਾਰਾਜ ਦੀ, ਵਧੀਆ ਵਧੀਆ।
ਚਲੋ।
ਬਾਕੀ Sandeep dairy farm ਵੇਖਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਰਾਣਾ ਜੀ,
ਅੱਜ ਸੰਦੀਪ ਸਿੰਘ ਆਪਣਾ ਵਹਿੜਾਂ ਦੇ <laughs> ਛੇ ਜਰਸੀਆਂ, ਛੇ ਐਚਐਫ ਪਾਵਾਂਗੇ।
ਚਲੋ।
ਵਹਿੜਾਂ ਦੇ ਮਹਾਰਾਜ ਦੀ ਕਿਰਪਾ ਨਾਲ 15 ਸੀ। ਅੱਜ ਵਰੇ ਵਰੇ ਦਿਨ ਸੰਗਰਾਂਦ ਵਾਲੇ ਦਿਨ ਬੋਹਣੀ ਕੀਤੀ, ਤਿੰਨ ਤੁਹਾਡੇ ਅੱਗੇ ਵੀ ਵੇਚਤੀਆਂ।
ਚਲੋ, ਚਲੋ, ਵਧੀਆ।
ਹਾਂ, ਬਾਕੀ ਚਲੋ 12 ਦੀ ਬਣਾਉਂਦੇ, ਬਹੁਤ ਚੰਗੀਆਂ।
ਆ ਜਾਓ, ਕਰੋ ਸ਼ੁਰੂ।
ਸਾਫ ਸੁਥਰੀਆਂ, ਭਾਅ ਪਰਤੇ ਵਹਿੜਾਂ।
ਬੋਲੋ ਰਾਣਾ ਜੀ।
ਇਹ ਸੰਦੀਪ ਸਿੰਘ ਵਹਿੜ ਅੱਜ ਹੀ ਸੂਈ ਹੈ ਸਵੇਰੇ। ਅੱਛਾ। ਅਜੇ ਆ ਪੁੜੇ ਪੁੜੇ ਆ, ਜੇਰ ਜੂਰ ਪਾ ਕੇ ਹਟੀ ਹੈ ਤੇਰੇ ਅੱਗੇ ਅੱਗੇ। ਆ ਮਾੜੀ ਮੋਟੀ ਧੋ ਤਾਂ ਦਿੱਤੀ ਹੈ।
ਤੇ ਬਾਈ ਜੀ, ਕਿੰਨਾ ਕੁ ਬੋਲਾ?
ਸੰਦੀਪ ਸਿੰਘ, ਅੱਜ ਹੀ ਸੂਈ ਹੈ, ਜੇ ਮੰਨ ਲਓ ਵੀ ਠੰਡੀ ਸੀਲ ਬੜੀ, ਥਣ ਥੁਣ ਬਹੁਤ ਸੋਹਣਾ, ਕਰਾਸ ਵਹਿੜ। ਦੁੱਧ ਦੇ ਦੂਗੀ 17-18 ਕਿਲੋ ਆਰਾਮ ਨਾਲ।
ਹਾਂਜੀ।
17-18 ਕਿਲੋ ਦਊ ਆਰਾਮ ਨਾਲ, ਤੋਰ ਦੇ।
ਆਓ ਤੇ ਖੜਾ ਮਾਰਾਂਗੇ।
ਥਣ ਥੁਣ ਬਹੁਤ ਸੋਹਣਾ। ਇਹ ਕਰਾਸ ਵਹਿੜਾਂ ਲੱਭਦੇ ਲੋਕੀ, HF cross ਹੈ, ਠੰਡੀ ਸੀਲ ਬੜੀ ਹੈ।
ਬਿਲਕੁਲ। ਨਹੀਂ ਨਹੀਂ, ਹਾਂ, ਬਸ ਠੀਕ ਹੈ। ਚੁਆਈ ਠੀਕ ਹੈ ਰਾਣਾ ਜੀ?
ਬਿਲਕੁਲ ਓਕੇ ਚੋਣ।
ਵੱਛੀ, ਵੱਛੀ ਆ ਗਈ।
ਠੰਡੀ ਸੀਲ।
ਹਾਂ ਹਾਂ। ਨਹੀਂ, ਠੀਕ ਹੈ, ਆ ਜਾਓ। ਚਲੋ, ਵੱਛੀ ਹੈ ਕਿ ਨਾ ਮਗਰ?
ਮੈਂ ਵੱਛਾ ਸੰਦੀਪ ਸਿੰਘ।
ਆ ਜਾਓ, ਆ ਜਾਓ ਕਰਾਂ ਦੇ। ਹਾਂਜੀ।
ਇਹ ਸੰਦੀਪ ਸਿੰਘ ਭਾਅ ਬਹੁਤ ਜਾਇਜ਼ ਆ, 65, 70 ਕਰ ਲਈਏ, 75 ਕਰ ਲਈਏ, ਜੋ ਮਰਜ਼ੀ, ਤੇ 60,000 ਚੋਂ 1000 ਛੋਟ ਕਰਾਂਗੇ।
59,000 ਦੀ।
ਆਹ ਵਿਖਾਈ ਥਣ ਥੁਣ ਬਹੁਤ ਸੋਹਣਾ ਹੈ, ਨਾੜਾਂ ਨੂੜਾਂ ਵਾਲਾ ਲੇਵਾ।
ਥਣ ਵਿਖਾ ਦੇ।
ਬਹੁਤ ਸੋਹਣਾ ਥਣ ਥੁਣ, ਠੰਡੀ ਸੀਲ ਹੈ।
ਤੇ ਆਹ ਬਾਈ ਜੀ ਫਿਰ?
ਇਹ ਸੰਦੀਪ ਸਿੰਘ ਆਪਣਾ ਦੂਜਾ ਸੂਆ, ਇਹਦੇ ਕੋਲ ਮੰਨ ਲਓ 20 ਕਿਲੋ ਬੋਲਾ ਤਿਆਰ ਹੈ ਹੁਣ।
ਅੱਛਾ।
ਖਿਲਾਰੀ ਮੜਾ, ਡਰਦੀ ਹੈ ਕੈਮਰੇ ਤੋਂ।
20 ਕਿਲੋ ਇਸ ਟਾਈਮ ਬੋਲਾ।
ਬਿਲਕੁਲ ਤਿਆਰ ਹੈ 20 ਕਿਲੋ ਸੰਦੀਪ ਸਿੰਘ। ਥਣ ਥੁਣ ਬਹੁਤ ਸੋਹਣਾ।
ਸੁੰਬਾ ਥਣ ਹੀ ਆ।
ਸੁੰਬਾ ਸੁੰਬਾ ਹੀ ਹੈ, <laughs> ਸੁੰਬਾ ਥਣ ਹੀ ਹੈ।
ਹਾਂ, ਸੁੰਬਾ ਥਣ।
ਇਹ ਨਾੜਾਂ ਨੂੜਾਂ ਵੇਖ, ਮਿਲਕ ਵੇਨ ਵੇਖ ਕਿੱਡੀ ਕਿੱਡੀ ਮੋਟੀ ਲੱਗੀ ਪੈ।
ਤੋਰੋ ਕਰਾ ਦੇ। ਠੀਕ। ਰਾਣਾ, ਕਿੰਨਾ ਕਰ ਜੂ ਤੁਝੇ?
ਦੁੱਧ ਸੀ ਆਪਣੇ ਕੋਲ ਹੁਣ 20 ਕਿਲੋ ਤਿਆਰ ਆ, ਬਾਕੀ ਅੱਗੇ ਸੇਵਾ ਨਾਲ 25 ਪਲੱਸ ਹੀ ਚੱਲੂ, ਜਿੱਦਾਂ ਪਰਮਾਤਮਾ ਨੇ ਨਾੜਾਂ ਨੂੜਾਂ ਲੱਗੀਆਂ ਲੇਵੇ।
ਹਾਂਜੀ।
ਇਹਦੀ ਸੰਦੀਪ ਸਿੰਘ ਮੁੱਲ 85 ਕਰ ਲਈਏ, 90 ਕਰ ਲਈਏ, ਇਹਦੀ 75,000 ਚੋਂ 1000 ਛੋਟ ਕਰਾਂਗੇ।
ਮੋਟੀਆਂ ਮੋਟੀਆਂ।
ਪੂਰੇ 74,000 ਦੀ। ਵੇਖ ਮਿਲਕ ਪੈਣ ਵੇਖ ਕੇ ਦੀ, ਦੁੱਧ ਵਾਲੀ ਵਹਿੜ ਹੈ। ਥਣ ਥੁਣ ਬਹੁਤ ਪੂਰੇ 74 ਦੀ ਸੰਦੀਪ ਸਿੰਘ।
74,000 ਦੀ? ਚਲੋ ਠੀਕ ਆ। ਆ ਜਾਓ।
ਐਨੂੰ।
ਤੇ ਆਹ ਜੀ?
ਇਹ ਵੀ ਸੰਦੀਪ ਸਿੰਘ ਇੱਧਰ ਵਿਖਾਈ ਥਣ ਥੁਣ। ਬਹੁਤ ਸੋਹਣਾ ਥਣ ਵੇਖ ਕਿੱਡਾ ਸਾਫ।
ਸੂਈ ਹੈ ਨਾ ਜੀ?
ਇਹਦੇ ਕੋਲ ਦੁੱਧ ਸੰਦੀਪ ਸਿੰਘ 18-19 ਕਿਲੋ ਤਿਆਰ ਹੈ।
ਇਸ ਟਾਈਮ।
ਮੰਨ ਲਓ ਸੱਤਵਾਂ ਅੱਠਵਾਂ ਦਿਨ ਹੈ ਸੂਈ ਨੂੰ।
18-19 ਕਿਲੋ ਤਿਆਰ ਆ।
ਤਿਆਰ ਹੈ 18-19।
ਇਹ ਵੀ ਤੋਰੋ। ਵੱਛਾ ਮਗਰ?
ਵੱਛਾ, ਵੱਛਾ ਸੰਦੀਪ ਸਿੰਘ।
ਰਾਣਾ ਜੀ, ਉਧਰ ਮਾਲ ਸਾਰਾ ਵਿਕ ਗਿਆ ਫਿਰ ਮਿੰਟੋ ਮਿੰਟੀ?
ਮਾਲ ਸੰਦੀਪ ਸਿੰਘ ਸਾਫ ਭਾਅ ਪਰਤੇ ਨਾਲ ਲਈਏ ਵਿਕਦਾ ਜਾਂਦਾ।
ਵਿਕਦਾ ਜਾਂਦਾ, ਬਿਲਕੁਲ ਜੀ। ਬਾਕੀ ਭਾਅ ਵਿਕਣਾ ਬਾਈ ਜੀ।
ਭਾਅ ਵਿਕਦਾ, ਡੰਗਰ ਵੀ ਸਾਫ ਸੁਥਰਾ ਹੋਏ ਫੇਰ ਹੀ ਵਿਕਦਾ।
ਭਾਅ ਵਿਕਣਾ, ਮੇਨ ਗੱਲ ਸਹੀ ਆ।
ਵੇਖ ਸੰਦੀਪ ਸਿੰਘ, ਬਾਡੀ ਬੂਡੀ ਢਾਂਚਾ ਢੂੰਚਾ ਕਿੱਡਾ ਚੰਗਾ ਵਹਿੜ ਦਾ।
ਨਹੀਂ, ਠੀਕ ਹੈ ਜੀ।
ਦੁੱਧ ਵਾਲੀ ਨਿੱਗਰ ਲੇਵੇ ਦੀ ਹੈ।
ਲੈ ਲੈ, ਕੋਈ ਨਹੀਂ, ਏਡਾ ਲੋੜ ਨਹੀਂ ਬਹਿਣ ਦੀ, ਇਦਾਂ ਹੀ ਦਿਖਦੀ ਆ। ਜਾ।
ਆ ਜਾਓ ਜੀ, ਆ ਜਾਓ, ਆ ਜਾਓ।
ਆਪੇ ਪਤਾ ਲੱਗੀ ਜਾਂਦਾ।
ਹਾਂਜੀ।
ਇਹਦੀ ਆਪਣਾ ਸੰਦੀਪ ਸਿੰਘ ਮੁੱਲ ਜੋ ਮਰਜ਼ੀ ਕਰ ਲਈਏ, ਇਹਦੀ ਆਪਣਾ 65,000 ਚੋਂ 1000 ਛੋਟ ਕਰਨਾ।
64,000 ਦੀ।
ਪੂਰੇ 64,000 ਦੀ।
ਚਲੋ ਠੀਕ ਹੈ। ਆਹਾ ਜੀ ਫਿਰ।
ਇਹ ਸੰਦੀਪ ਸਿੰਘ ਗੱਭਣ ਆ ਵੱਛੀ।
ਅੱਛਾ, ਗੱਭਣ ਵੈੜ।
ਹਫਤਾ 10 ਦਿਨ ਲਊਗੀ, ਬਹੁਤ ਬਣੂਗੀ।
ਦੂਜਾ ਸੂਆ ਨਾ ਜੀ?
ਦੂਜਾ ਸੂਆ, ਬਹੁਤ ਠੰਡੀ ਸੀਲ ਆ। ਆਹ ਥਣ ਥੁਣ ਵਿਖਾ ਦੀਂ, ਥਣ ਹੀ ਬਹੁਤ ਸੋਹਣਾ ਹੈ।
ਗੱਭਣ ਵੈੜ, ਦੂਜਾ।
ਮੁੱਠੀ ਚਵਾਈ ਵਾਲਾ, ਬਹੁਤ ਸੋਹਣਾ ਥਣ ਹੈ।
ਤੋਰੋ ਵੀਰ ਜੀ।
ਭਲਾ ਮਾੜੀਆਂ ਮੋਟੀਆਂ ਹੈਗੀਆਂ।
ਇਹਨਾਂ ਨੂੰ ਵੀ ਲਓ, ਇਹ ਵੀ ਦੇਖੋ ਭਰਾ।
ਓਏ, ਆ ਮੈਟ ਜਦੋਂ ਧਾਰਿਆ ਕਰ। ਇਹ ਸ਼ਾਹੀ ਸ਼ੂਈ ਬੜੀ ਸੰਦੀਪ ਸਿੰਘ ਵੱਛੀ ਦੀ, ਐ ਕਿੰਨਾ ਨਾਗ ਵਰਗੀ ਹੈ। ਹਾਂਜੀ।
ਦੁੱਧ ਕਿੰਨਾ ਕਰ ਜੋ?
ਦੁੱਧ ਸੰਦੀਪ ਸਿੰਘ 17-18 ਕਿਲੋ ਦਊਗੀ ਦੁੱਧ, ਚੰਗੀ ਸੇਵਾ ਨਾਲ ਕੋਈ 20 ਵੀ ਚੋ ਸਕਦਾ। ਬਹੁਤ ਸਾਫ ਸੂਫ ਵੈੜ ਬੜੀ।
ਇਹਦੀ ਬਾਈ ਜੀ ਫਿਰ ਕੀਮਤ?
ਇਹ ਵੀ ਸੰਦੀਪ ਸਿੰਘ ਛੋਟਾ ਜਿਹਾ ਭਾਅ, ਇਹਦੀ ਵੀ 1000 ਛੋਟ ਕਰਾਂਗੇ 60 ਚੋਂ।
60,000?
ਹਾਂ, ਮੁੱਲ 65 ਕਰ ਲਈਏ, 70 ਕਰ ਲਈਏ।
ਚਲੋ।
ਬਾਕੀ ਆਪਣੇ ਸੰਦੀਪ ਸਿੰਘ ਹੱਥ ਜੋੜ ਕੇ ਬੇਨਤੀ, ਫਿਕਸ ਰੇਟ ਆ। ਕਈ ਵੀਰ ਭਰਾ ਸੌਦੇ ਚੱਕਰ ਛੋਟ ਹੀ ਪੈਣੀ। ਹਾਂ ਹਾਂ।
ਆ ਜਾਓ। ਆਹ ਜੀ।
ਆ ਖੋਲ ਸੰਦੀਪ ਸਿੰਘ, ਖੀਰੀ ਵੱਛੀ ਆ, ਇਹਨੂੰ ਤੀਜਾ ਕੁ ਦਿਨ ਆ ਸੂਈ ਨੂੰ।
ਅੱਛਾ, ਖੀਰੀ ਆ ਜੀ।
ਹਾਂ, 11-12 ਕਿਲੋ ਬੌਲਾ ਹੀ ਆ ਜੀ।
ਉਹ ਬੱਚਾ ਉਹ ਆ?
ਬੱਚਾ ਇਹਦਾ ਆ ਚਿੱਟਾ ਜਿਹਾ।
ਚਿੱਟਾ ਲੈ।
ਆ ਵਿਖਾ ਦੇ, ਦੰਦ ਵਿਖਾ ਦੇ।
ਲੈ ਜੀ, ਪਹਿਲਾ ਸੂਆ, ਖੀਰੀ ਵੈੜ ਨਾਲੇ। ਖੀਰੀ ਆ, ਦੁੱਧ ਵਾਲੇ ਦੰਦ ਹੀ ਆ ਜਿਹਦਾ। ਤੋਰੋ। ਪਾਣੀ ਬੜਾ ਕਾਇਮ ਕੱਢਿਆ ਲਿਆ ਹੈ।
ਆਹ ਵੱਛੀ ਬਹੁਤ ਸੋਹਣੀ, ਲੱਪਾ ਲੁੱਪਾ ਲਾ ਗਈ, ਇਹਨੇ ਦੁੱਧ ਤੇ ਤੁਰ ਪੈਣਾ ਹੋਣੀ ਯਾਰ, 10-11 ਕਿਲੋ ਇਹ ਬੌਲਾ ਹੀ ਆ।
ਹਾਂਜੀ।
ਲੈ, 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 ਲੈ।
ਆ ਜਾਓ ਜੀ, ਆ ਜਾਓ।
ਥਣ ਥੁਣ ਬਹੁਤ ਸੋਹਣਾ, ਡਰਦੀ ਬੜੀ ਕੈਮਰੇ ਤੋਂ।
ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹਦੀ ਸੰਦੀਪ ਸਿੰਘ 1000 ਛੋਟ ਕਰ ਦਾਂਗੇ 60 ਚ ਇਹਦੀ ਵੀ।
60,000 ਤੋਂ?
1000 ਛੋਟ ਕਰ ਦਾਂਗੇ।
59,000 ਦੀ।
ਹਾਂਜੀ।
ਆ ਜਾਓ ਜੀ, ਹੁਣ ਕਰਾਂ ਜਰਸੀ ਕਰਾਂ ਜੀ, ਇਕੱਠੀਆਂ ਹੀ ਛੇ।
ਇਹ ਛੇ ਸੰਦੀਪ ਸਿੰਘ ਜਰਸੀਆਂ, ਇੱਧਰ ਵਿਖਾਈਂ ਵੱਛੀ, ਵੱਛੀ ਬਹੁਤ ਚੰਗੀ, ਮੈਨੂੰ ਟੀਕੇ ਦਾ ਨਾਂ ਭੁੱਲ ਗਿਆ, ਬੜਾ ਸੋਹਣਾ ਟੀਕਾ ਚੰਗਾ ਨਾ ਵਧੀਆ ਲਵਾਇਆ ਸੀ।
ਬਾਈ ਜੀ, ਕਿੰਨੇ ਟਾਈਮ ਹੋਇਆ ਸੂਈ ਨੂੰ?
ਇਹ ਸੰਦੀਪ ਸਿੰਘ ਰਾਤ ਦੀ ਸੂਈ ਹੈ।
ਅੱਛਾ।
ਬਹੁਤ ਸੋਹਣੀ ਜਰਸੀ, 20 ਕਿਲੋ, 25 ਕਿਲੋ ਵਾਲੀ ਹੈ।
ਠੀਕ ਆ। ਹਾਂਜੀ, ਕਿੰਨਾ ਕਰੂ ਦੁੱਧ ਫਿਰ ਇਹ?
ਦੁੱਧ ਸੰਦੀਪ ਸਿੰਘ ਰਾਤ ਦੀ ਸੂਈ ਆ, ਦੁੱਧ ਚਲੋ 20-22 ਕਿਲੋ ਨੂੰ ਕੀ ਜਾਂਦਾ, ਕਿਹੜੀ ਛੋਟੀ ਖੋਲ੍ਹੀਂ ਮੇਰਾ ਵੀਰ।
ਲਓ ਜਰਸੀ।
ਆ ਫੇਸ ਕੁਆਲਿਟੀ ਵਿਖਾਈਂ ਇਹਦੀ।
ਨਾਲੇ ਪੰਜਾਬ ਵਾਲੀ, ਮਗਰ ਵੱਛੀ।
ਪੰਜਾਬ ਵਾਲੀ ਜਰਸੀ। ਆ ਫੇਸ ਕੁਆਲਿਟੀ ਵਿਖਾਈਂ। ਪਹਿਲੇ ਸੂਏ 21 ਕਿਲੋ ਦੁੱਧ ਦੱਸਦੇ ਨਾ ਕੀਤਾ ਇਹਨੇ।
ਅੱਛਾ ਜੀ।
ਥੋੜ੍ਹੀ ਢਿੱਲੀ ਫੜਿਆ ਕਰਨਾ ਯਾਰ, ਢਿੱਲੀ ਫੜ, ਲੰਮੀ ਤੋਰ ਮਾੜੀ ਜਿਹੀ, ਲੈ ਜਾ, ਲੰਮੀ ਲੈ ਜਾ, ਖੁੱਲ੍ਹੀ ਤੋਰ ਮਾੜੀ ਲੰਮੀ। ਥਣ ਥੁਣ ਬਹੁਤ ਸੋਹਣਾ ਸੰਦੀਪ ਸਿੰਘ। ਫੇਸ ਕੁਆਲਿਟੀ ਵਿਖਾਈਂ ਇੱਕ ਵਾਰੀ ਫੇਰ ਮਾੜੀ ਘੁਮਾ ਪਰੇ। ਅਸਲ ਜਿਹਨੂੰ ਜਰਸੀ ਕਹਿੰਦੇ ਆ।
ਹਾਂਜੀ।
ਮੈਂ ਕਿਹਾ ਅਸਲ ਜਿਹਨੂੰ ਜਰਸੀ ਕਹਿੰਦੇ ਆ।
ਅਸਲ ਪੀਸ ਹੈ ਜੀ ਅਸਲ।
ਵੱਡੀ ਪੰਜਾਬ ਵਾਲੀ ਜਰਸੀ। ਸੰਦੀਪ ਸਿੰਘ ਕੱਦ ਵੀ HF ਗਾਵਾਂ ਜਿੱਡਾ ਇਹਦਾ।
ਹਾਂਜੀ।
ਮਗਰ ਹੀ ਵੱਛੀ ਹੈ। ਇਹਦੀ ਸੰਦੀਪ ਸਿੰਘ ਮੁੱਲ 85 ਕਰ ਲਈਏ, 90 ਕਰ ਲਈਏ, ਇਹਦੀ 75,000 ਚੋਂ 1000 ਛੋਟ ਕਰਾਂਗੇ।
74,000।
ਪੂਰੇ 74,000 ਦੀ।
ਚਲੋ, ਆ ਜਾਓ। ਆਹਾ ਜੀ ਫਿਰ।
ਇਹ ਵੀ ਸੰਦੀਪ ਸਿੰਘ ਅੱਜ ਦੂਜਾ ਦੂਜਾ ਦਿਨ ਹੈ ਸੂਈਆਂ ਨੂੰ।
ਹਾਂਜੀ।
ਇਹਨਾਂ ਕੋਲ ਮੰਨ ਲਓ 12-13, 13 ਕਿਲੋ ਬੌਲਾ ਤਿਆਰ ਆ।
ਵੱਛਾ ਮਗਰ ਇਹਦੇ ਵੀ?
ਇਹਦੇ ਵੱਛਾ ਮਗਰ ਸੰਦੀਪ ਸਿੰਘ।
ਇਹ ਵੀ ਦਿਖਾ ਸ਼ੰਭੂ।
ਵੱਛਾ ਈ ਇਹਦੇ ਮਗਰ ਓਏ?
ਵੱਛਾ ਹੀ, ਵੱਛਾ ਹੀ।
ਵੱਛਾ ਹੀ ਹੈ?
ਵੱਛਾ ਹੀ ਹੈ।
ਇਹ ਥਣ ਥੁਣ ਬਹੁਤ ਸੋਹਣਾ ਲੱਗਾ ਸੰਦੀਪ ਸਿੰਘ।
ਵਾਹ, ਠੀਕ ਆ ਫਿਰ।
ਬਹੁਤ ਸੋਹਣਾ ਥਣ ਲੱਗਾ ਜਰਸੀ।
ਜਰਸੀ ਲੈ ਕੇ ਐਂਡ ਕਢਾ ਕੇ ਲੈ ਕੇ ਹੈ।
ਜਰਸੀਆਂ ਬਹੁਤ ਸਾਫ਼ ਮਿਲੀਆਂ ਕਿ ਪ੍ਰਮਾਤਮਾ ਮਿਹਰ ਨਾਲ। ਥਣ ਮਾੜਾ ਜਿਹਾ ਵਿਖਾਈਂ ਸ਼ੰਭੂ। ਇੱਥੇ ਖਿਲਾਰ ਮਾੜਾ ਜਿਹਾ।
ਕਿੰਨਾ ਕਰ ਜੂ ਭਾਜੀ ਅਜੇ ਹੋਰ ਦੁੱਧ?
ਸੰਦੀਪ ਸਿੰਘ, ਦੁੱਧ 17-18 ਕਿਲੋ ਦੇ ਦੇ, ਬਹੁਤ ਆ। ਬਾਕੀ ਆਪਣੀ ਸੇਵਾ ਦਾ ਦੁੱਧ, ਕੋਈ ਵੀਰ ਭਰਾ ਸੇਵਾ ਕਰੂ, ਵੱਧ ਵੀ ਚੋ ਲੇ।
ਹਾਂਜੀ।
ਇਹਦੀ ਆਪਣਾ ਸੰਦੀਪ ਸਿੰਘ 65,000 ਚੋਂ 1000 ਛੋਟ ਕਰ ਦਾਂਗੇ। ਮੁੱਲ ਜੋ ਮਰਜ਼ੀ ਕਰ ਲਈਏ ਇਹਦਾ, 75 ਕਰ ਲਈਏ, 80 ਕਰ ਲਈਏ। 64,000 ਦੀ ਪੂਰੀ।
ਠੀਕ ਹੈ। ਤੇ ਆ ਆ ਗਈ।
ਆ ਵੀ ਸੰਦੀਪ ਸਿੰਘ ਸੂਈ ਤਾਜ਼ੀ।
ਜਰਸੀ।
ਇਹਦੇ ਕੋਲ ਵੀ 11-12 ਕਿਲੋ ਬੌਲਾ।
ਠੀਕ ਆ।
ਖੋਲ੍ਹੀਂ।
ਤੋਰੋ।
ਇਹ ਵੀ ਬਹੁਤ ਠੰਡੀਆਂ ਸੀਲ ਹੈ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ।
ਬਸ ਠੀਕ ਆ। ਇੱਧਰ ਤੋਰ ਲਓ।
ਤੂੰ ਢਿੱਲੀ ਫੜਿਆ ਕਰ।
ਨਹੀਂ, ਠੀਕ ਹੈ ਰਾਣਾ ਜੀ ਫਿਰ।
ਬਹੁਤ ਸੋਹਣੀ ਆ, ਪਿੱਠ ਪੁੜਾ ਵਾ, ਚੌੜੀਆਂ ਜਰਸੀਆਂ ਪਿਓਰ ਪੰਜਾਬ ਵਾਲੀਆਂ।
ਆ ਜਾਓ ਜੀ, ਆ ਜਾਓ। ਇਹਦੀ ਕਿਵੇਂ ਫਿਰ ਭਾਜੀ?
ਇਹ ਸੰਦੀਪ ਸਿੰਘ ਇੱਕੋ ਭਾਅ ਦਾ ਜੋੜਾ ਵਾ। ਇਹਦਾ ਮੁੱਲ 75 ਕਰ ਲਈਏ, 70, ਇਹਦੀ 65,000 ਚੋਂ 1000 ਛੋਟ ਕਰਾਂਗੇ।
65,000।
ਪੂਰੇ 64,000 ਦੀ ਇਹ ਵੀ।
ਚਲੋ।
ਹਾਂਜੀ।
ਤੇ ਆਹ ਜੀ ਫਿਰ?
ਇਹ ਵੀ ਸੰਦੀਪ ਸਿੰਘ ਆਪਣਾ ਇਹਦੇ ਮਗਰ ਵੱਛੀ ਹੈ, ਜਰਸੀ ਵੱਛੀ ਦੇ।
ਠੀਕ ਆ।
ਇਹ ਪਹਿਲਣ ਆ, ਪਹਿਲੇ ਸੂਏ ਆ।
ਪਹਿਲਾ ਸੂਆ।
ਹਾਂ, ਵੱਛੀ ਬਹੁਤ ਚੰਗੀ ਮਗਰ ਇਹਦੀ, ਪਿਓਰ ਜਰਸੀ ਹੈ।
ਦੁੱਧ ਕਿੰਨਾ ਜੀ?
ਦੁੱਧ ਕੋਈ ਸੰਦੀਪ ਸਿੰਘ 11-12 ਕਿਲੋ ਜੇ ਬੌਲਾ ਹੀ ਆ, ਇੱਕ ਦੋ ਦੋ ਦਿਨਾਂ ਦੀਆਂ ਸੂਈਆਂ ਆ ਫੜੀ। ਦੁੱਧ ਦੇਣਗੀਆਂ 17-18 ਕਿਲੋ। ਅੱਜ ਸੰਦੀਪ ਸਿੰਘ ਛੇ ਜਰਸੀਆਂ ਲਈਆਂ। ਕਈ ਵੀਰ ਭਰਾ ਜਰਸੀ ਇੱਕ ਦੋ ਪਾਈ ਦਾ ਰਹਿ ਜਾਂਦੇ, ਫੋਨ ਬੜੇ ਆਉਂਦੇ ਮੁੜ ਕੇ। ਐਤਕੀਂ ਇਹ ਵੀ ਜਿਹੜਾ ਫੋਨ ਕਰੂ ਉਹਨੂੰ ਜਰਸੀ ਮਿਲ ਜੂ।
ਐ ਕੀ ਮੁੱਲ ਦਿੰਦੇ ਜਰਸੀਆਂ, ਜਰਸੀਆਂ। ਹਾਂਜੀ।
ਹਾਂਜੀ।
ਬੋਲੋ।
ਇਹਦਾ ਆਪਣਾ ਸੰਦੀਪ ਸਿੰਘ 62,000 ਚੋਂ 1000 ਛੋਟ ਕਰੇ, 61,000 ਦੀ।
61,000।
61,000 ਦੀ ਪੂਰੇ ਦੇ ਦਾਂਗੇ। ਵੱਛੀ ਬਹੁਤ ਚੰਗੀ, ਸਾਫ ਸੂਫ ਬੜੀ।
ਬਸ ਠੀਕ ਹੈ। ਤੇ ਆਹ ਜੀ, ਇਹ ਗੱਭਣ ਆ।
ਇਹ ਸੰਦੀਪ ਸਿੰਘ ਪਹਿਲਣ ਵੱਛੀ ਗੱਭਣ ਆ, ਬਹੁਤ ਸਫਾਈਆਂ ਸਫੂਈਆਂ ਬੜੀਆਂ ਆ, ਡਾਇਮੰਡ ਪੀਸ ਹੀ ਹੈਗੇ। ਇਹ ਵੱਛੀ ਨੂੰ ਲੈਣਾ ਦਿਨ 10 ਸੂਣ ਚ। ਆ ਫੇਸ ਕੁਆਲਿਟੀ ਵਿਖਾ ਦੇ।
ਵਿਖਾ ਸ਼ੰਭੂ ਫੇਸ ਕੁਆਲਿਟੀ। ਚੱਲਣ ਦੇ ਕਰਾਂ ਦੇ। ਬਾਈ ਜੀ, ਟਾਈਮ ਕਿੰਨਾ ਲੈ ਜੂ?
ਇਹਦੇ ਸੰਦੀਪ ਸਾਹਿਬ 10 ਦਿਨ।
ਆ ਜਾਓ ਵੀਰੇ, ਆ ਜਾਓ।
ਆ ਫੇਸ ਕੁਆਲਿਟੀ ਵਿਖਾ ਕਰੀ ਵੇ, ਬੋਦੀ ਬਾਦੀ ਵਿਖਾ ਵੱਛੀ ਦੀ।
ਹਾਂਜੀ ਰਾਣਾ ਜੀ।
ਆਂਹਦਾ ਹਰ ਸ਼ੈ ਦੀ ਉਹਦੀ, ਚੱਲ ਠੀਕ ਹੈ, ਜੋ ਦੋਨਾਂ ਠੀਕ ਹੀ ਹੈ। ਇਹਦੀ ਆਪਣਾ ਸੰਦੀਪ ਸਿੰਘ 60,000 ਚ 1000 ਛੋਟ ਕਰ ਦਾਂਗੇ।
ਚਲੋ।
ਗੱਭਣ ਗੱਭਣ ਆ।
59,000 ਦੀ।
59,000 ਦੀ।
ਇਹ ਸੂਈ ਆ?
ਇਹ ਸੰਦੀਪ ਸਿੰਘ ਪਹਿਲਣ ਵੱਛੀ ਆ।
ਲੇਵਾ ਵਿਖਾ ਜਾ।
ਮਗਰ ਵੱਛੀ ਵੇਖ ਕਿੱਡੇ ਕੰਮ ਦੀ ਹੈ।
ਇਹਨੂੰ ਵਿਖਾਈਂ ਵੱਛੀ ਸ਼ੰਭੂ ਸਿੰਘ।
ਕਿੰਨਾ ਬੋਲਾ ਫਿਰ?
ਇਹ ਵੀ ਸੰਦੀਪ ਸਿੰਘ ਅੱਜ ਸੂਈ ਹੈ ਮਨੇਰੇ। ਹਾਂ, ਮੰਨ ਲਓ ਕੋਈ 10-11 ਕਿਲੋ ਬੋਲਾ ਮੰਨ ਕੇ ਚੱਲੋ।
ਅੱਛਾ।
ਦੁੱਧ ਦੇ ਦੂ 17-18 ਕਿਲੋ ਵੀ ਆਰਾਮ ਨਾਲ। ਪਹਿਲਣ ਵੱਛੀ।
ਬਹੁਤ ਕਾਇਮ ਆ ਜੀ।
ਐ ਕਿੰਨਾ ਪਲੀ ਜੁੜੀ ਵੱਛੀ, ਇਹ ਤੁਰਦੀ ਭਲਵਾਨਾਂ ਵਾਂਗੂ। ਲੈ ਲੈ ਲੰਮੀ ਲੈ ਆ। ਚਾ ਮੋੜ ਦੇ।
ਹਾਂਜੀ।
ਇਹਦੀ ਸੰਦੀਪ ਸਿੰਘ ਆਪਣਾ 55,000 ਚੋਂ 1000 ਛੋਟ ਕਰ ਦਾਂਗੇ, ਪੂਰੇ 54,000 ਦੀ।
54,000 ਦੀ।
ਬਹੁਤ ਸਾਫ ਸੂਫ, ਠੰਡੀ ਸੀਲ ਬੜੀ ਆ। ਤੇ ਵਿਖਾਈ ਥਣ, ਵਿਖਾਈ ਮਾੜਾ। ਥਣ ਥੁਣ ਬਹੁਤ ਮੋਟਾ ਦੋਹਰਾ ਥਣ ਲੱਗਾ, ਮੁੱਠੀ ਵਾਲਾ ਥਣ।
ਚਲੋ, ਬਸ ਆਹੀ ਹੈ ਜੀ।
ਇਹੋ ਸੰਦੀਪ ਸਿੰਘ ਆਪਣੇ 11-12 ਵਹਿੜਾਂ ਬਾਕੀ।
11-12 ਨਗ ਜੀ ਘੱਟੋ ਘੱਟ। ਵੀਡੀਓ ਐਂਡ ਤੇ ਕਰੇ ਵੇਖਿਆ ਕਰੋ ਮੇਰਾ ਵੀਰ।
ਹਾਂਜੀ।
ਕਿ ਨਹੀਂ? ਬਿਲਕੁਲ। ਕਈ ਚਲੋ ਪਿੱਛੇ ਕੋਈ ਫਾਇਦੇ ਚੀਜ਼ਾਂ ਬਹੁਤ ਨਿਕਲ ਜਾਂਦੀਆਂ। ਤੇ ਹੋਰ
ਬਾਕੀ ਸੰਦੀਪ ਸਾਹਿਬ ਆਪਣਾ ਨੰਬਰ 9779612422, ਪਿੰਡ ਬੀਲਾ ਤੇਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਸਾਨੂੰ ਫਤਿਹਗੜ੍ਹ ਚੂੜੀਆਂ ਪੈਂਦਾ, ਡੇਰਾ ਬਾਬਾ ਨਾਨਕ ਪੈਂਦਾ। ਸਤਿ ਸ਼੍ਰੀ ਅਕਾਲ ਜੀ।